ਅਮਰੀਕੀ ਰਾਸ਼ਟਰਪਤੀ donald trump ਨੇ ਸ਼ੁੱਕਰਵਾਰ ਨੂੰ ਵਿਦੇਸ਼ੀ ਸਟੀਲ ਉੱਤੇ ਟੈਰਿਫ ਦੁੱਗਣਾ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਦਾ ਉਦੇਸ਼ ਅਮਰੀਕੀ ਸਟੀਲ ਉਦਯੋਗ ਨੂੰ ਉਤਸ਼ਾਹਿਤ ਕਰਨਾ ਹੈ। ਪੈਂਸਿਲਵੇਨੀਆ ਦੇ ਵਿੱਚ ਯੂਐਸ ਸਟੀਲ ਦੇ ਮੋਨ ਵੈਲੀ ਵਰਕਸ ਇਰਵਾਈਨ ਪਲਾਂਟ ਦੇ ਵਿੱਚ ਬੋਲਦੇ ਹੋਏ donald trump ਨੇ ਕਿਹਾ ਹੈ ਕਿ ਟੈਰਿਫ ਦੇ ਵਿੱਚ ਇਹ ਵਾਧਾ ਅਮਰੀਕੀ ਨਿਰਮਾਣ ਨੂੰ ਮਜ਼ਬੂਤੀ ਦੇਵੇਗਾ। ਟਰੰਪ ਨੇ ਅਮਰੀਕੀ ਸਟੀਲ ਵਰਕਰਾਂ ਨੂੰ ਕਿਹਾ ਹੈ ਕਿ ਉਹ ਵਿਦੇਸ਼ੀ ਸਟੀਲ ਤੇ ਟੈਰਿਫ ਨੂੰ 25% ਤੋਂ ਵਧਾ ਕੇ 50% ਕਰਨ ਜਾ ਰਹੇ ਹਨ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਹੈ ਕਿ ਉਹ ਸਟੀਲ ਤੇ ਟੈਰਿਫ ਦਰ ਨੂੰ ਦੁੱਗਣਾ ਕਰਕੇ 50% ਕਰਨ ਜਾ ਰਹੇ ਹਨ, ਜਿਸ ਦੇ ਨਾਲ ਰਿਹਾਇਸ਼, ਆਟੋ ਅਤੇ ਹੋਰ ਸਮਾਨ ਬਣਾਉਣ ਵਾਲੀ ਵਰਤੀ ਜਾਣ ਵਾਲੀ ਧਾਤ ਦੀਆਂ ਕੀਮਤਾਂ ਹੋਰ ਵੱਧ ਸਕਦੀਆਂ ਹਨ। ਟਰੰਪ ਸ਼ੁੱਕਰਵਾਰ ਨੂੰ ਪੈਂਸਿਲਵੇਨੀਆ ਦੇ ਵੈਸਟ ਮਿਫਲਿਨ ਦੇ ਵਿੱਚ ਯੂਐਸ ਸਟੀਲ ਦੇ ਮੋਨ ਵੈਲੀ ਵਰਕਰਸ ਇਰਵੀਨ ਪਲਾਂਟ ਦੇ ਵਿੱਚ ਜਾਪਾਨ ਦੇ ਨਿਪੋਨ ਸਟੀਲ ਦੁਆਰਾ ਨਿਵੇਸ਼ ਦਾ ਐਲਾਨ ਕਰਨ ਦੇ ਲਈ ਬੋਲ ਰਹੇ ਸਨ। ਸਰਕਾਰ ਦੇ ਉਤਪਾਦਕ ਮੁੱਲ ਸੂਚਕਾਂਕ ਦੇ ਅਨੁਸਾਰ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਸਟੀਲ ਉਤਪਾਦਾਂ ਦੀ ਕੀਮਤ ਦੇ ਵਿੱਚ ਲਗਭਗ 16% ਵਾਧਾ ਹੋਇਆ ਹੈ। ਟਰੰਪ ਜਾਪਾਨ ਆਧਾਰਿਤ ਨਿਪੋਨ ਸਟੀਲ ਦੁਆਰਾ ਯੂਐਸ ਸਟੀਲ ਦੇ ਵਿੱਚ ਨਿਵੇਸ਼ ਕਰਨ ਦੇ ਸੌਦੇ ਦਾ ਜਸ਼ਨ ਮਨਾਉਣ ਦੇ ਲਈ ਪੈਂਸਿਲਵੇਨੀਆ ਦੇ ਵਿੱਚ ਇੱਕ ਰੈਲੀ ਕਰ ਰਹੇ ਸਨ, ਜਿਸ ਬਾਰੇ ਉਹ ਕਹਿੰਦੇ ਹਨ ਕਿ ਸਟੀਲ ਨਿਰਮਾਤਾ ਅਮਰੀਕਾ ਦੇ ਨਿਯੰਤਰਣ ਹੇਠ ਰਹੇਗਾ। ਟਰੰਪ ਨੂੰ ਸੌਦੇ ਬਾਰੇ ਬੋਲਣਾ ਸੁਣਨ ਦੇ ਲਈ ਕਰਮਚਾਰੀ, ਟਰੰਪ ਸਮਰਥਕ, ਸਥਾਨਕ ਅਧਿਕਾਰੀ ਅਤੇ ਹੋਰ ਲੋਕ ਇਰਵਿਨ ਫਿਨਿਸ਼ਿੰਗ ਪਲਾਂਟ ਦੇ ਮੈਦਾਨ ਦੇ ਵਿੱਚ ਇੱਕ ਵੱਡੇ ਗੋਦਾਮ ਦੇ ਵਿੱਚ ਇਕੱਠੇ ਹੋਏ ਸਨ। ਹਾਲਾਂਕਿ ਟਰੰਪ ਨੇ ਸ਼ੁਰੂ ਦੇ ਵਿੱਚ ਪਿਟਸਬਰਗ ਆਧਾਰਿਤ ਯੂਐਸ ਸਟੀਲ ਨੂੰ ਖਰੀਦਣ ਦੇ ਲਈ ਜਾਪਾਨੀ ਸਟੀਲ ਨਿਰਮਾਤਾ ਦੀ ਬੋਲੀ ਨੂੰ ਰੋਕਣ ਦੀ ਸਹੁੰ ਖਾਧੀ ਸੀ, ਪਰ ਯੂਨਾਈਟਿਡ ਸਟੀਲ ਵਰਕਰਸ ਯੂਨੀਅਨ ਦੇ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਨਿਪੋਨ ਨੇ ਲਗਾਤਾਰ ਕਿਹਾ ਹੈ ਕਿ ਉਹ ਯੂਐਸ ਸਟੀਲ ਦੇ ਪਲਾਂਟਾਂ ਦੇ ਵਿੱਚ ਸਿਰਫ ਤਾਂ ਹੀ ਨਿਵੇਸ਼ ਕਰੇਗਾ ਜੇਕਰ ਉਹ ਇਹ ਕੰਪਨੀ ਦੀ ਪੂਰੀ ਮਾਲਕੀ ਵਾਲਾ ਹੋਵੇਗਾ। ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਕੋਈ ਰਿਪੋਰਟ ਨਹੀਂ ਦੇਖੀ ਜੋ ਇਹ ਦਰਸਾਉਂਦੀ ਹੋਵੇ ਕਿ ਨਿਪੋਨ ਸਟੀਲ ਨੇ ਇਸ ਅਹੁਦੇ ਤੋਂ ਪਿੱਛੇ ਹਟਣ ਦਾ ਫੈਸਲਾ ਕੀਤਾ ਹੈ। ਟਰੰਪ ਦੇ ਦਾਅਵੇ ਦੇ ਉਲਟ ਜੇਕਰ ਨਿਪੋਨ ਸਟੀਲ ਯੂਐਸ ਸਟੀਲ ਦੀ ਮਾਲਕੀ ਪ੍ਰਾਪਤ ਕਰ ਲੈਂਦਾ ਹੈ ਤਾਂ ਯੂਐਸ ਸਟੀਲ ਹੁਣ ਇੱਕ ਅਮਰੀਕੀ ਕੰਪਨੀ ਨਹੀਂ ਰਹੇਗੀ।